ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਬਾਬਾ ਬੁੱਢਾ ਸਾਹਿਬ ਜੀ ਦੇ ਰਮਦਾਸ। ਅੱਜ ਚੌਥ ਵੀ ਆ ਤੇ ਅੱਜ ਤੁਹਾਨੂੰ ਦਿਖਾਵਾਂਗੇ ਰੌਣਕ। ਵੈਸੇ ਅਸੀਂ ਚੱਲੇ ਸਵਖਤੇ ਟਾਈਮ ਨਾਲ ਤੇ ਕਿਉਂਕਿ ਮੱਥਾ ਟੇਕਿਆ ਜਾਊਗਾ। ਸੁਭ ਨੂੰ ਖੜਿਆ ਨਹੀਂ ਹੁੰਦਾ ਮੱਥਾ ਟਿਕਾਉਣ। ਅੱਜ ਅਸੀਂ ਨਾ ਸੋਚਿਆ ਨਾਲੇ ਸੁਭ ਨੂੰ ਮੱਥਾ ਟਿਕਾ ਲਿਆਉਂਦੇ, ਨਾਲੇ ਆਪ ਮੱਥਾ ਟੇਕ ਆਵਾਂਗੇ, ਨਾਲੇ ਬਾਬਾ ਜੀ ਦੇ ਦਰਸ਼ਨ ਕਰ ਆਉਂਦੇ ਆ। ਤੇ ਬਾਕੀ ਫੈਮਿਲੀ ਵੀ ਸਾਡੀ ਇੱਥੇ ਹੀ ਆ, ਸਾਰੇ ਚੱਲੇ ਆ। ਤੇ ਇੱਧਰ ਸੁਭਦੀਪ ਹੁਣੀ ਥਾਰ ਚ ਨਜ਼ਾਰੇ ਲੈਂਦੇ ਹੋਏ। ਸ਼ੁਭ ਕਿੱਥੇ ਚੱਲਾਂ? ਇੱਧਰ ਮੁੰਡਾ ਰਾਜਦੀਪ, ਦੋਨੋਂ ਭਾਈ ਭਾਈ ਬੈਠੇ ਹੈ। ਸਾਰੀ ਫੈਮਿਲੀ ਰੈਡੀ ਆ,
ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਹੁਣ ਆਪਾਂ ਚੱਲੇ ਰਾਮਦਾਸ, ਸਾਰੀ ਫੈਮਿਲੀ ਹੋ ਗਈ ਤਿਆਰ। ਹੁਣ ਬਸ ਮੈਂ ਡਿਆ ਪਿਆ ਵਲੋਗ ਬਣਾਉਣ।
ਸਾਰੇ ਰੈਡੀ ਆ। ਤੇ ਹੁਣ ਆਪਾਂ ਚੱਲੀਏ ਤੇ ਤੁਹਾਨੂੰ ਉੱਥੇ ਜਾ ਕੇ ਫਿਰ ਦਿਖਾਉਨੇ ਆ। ਚੱਲੀਏ। ਹੁਣ ਆਪਾਂ ਜਾ ਰਹੇ ਆ ਡੇਰਾ ਬਾਬਾ ਨਾਨਕ ਰੋਡ, ਕਲਾਨੌਰ, ਡੇਰਾ ਰਮਦਾਸ।
ਹਾਂ ਕੰਡੇ।
ਉਹ ਇੱਥੇ ਆਉਂਦਿਆ ਜੀ।
ਉਹ ਕੰਡੇ ਹੋ ਨਹੀਂ।
ਉਦਾਂ ਹੈਗਾ ਕਿ ਉਹ ਮਖੌਲ ਕਰਨ ਡਏ ਆ। ਅੱਧੀ ਕੁ ਫੈਮਿਲੀ ਇੱਥੇ ਆ ਇਹਦੇ ਚ ਤੇ ਬਾਕੀ ਬਾਕੀ ਅਗਲੀ ਗੱਡੀ 'ਚ, ਸ਼ੁਭ ਵੀ ਅਗਲੀ ਗੱਡੀ 'ਚ। ਸ਼ੁਭ ਤੇ ਟੌਰ ਆ।
ਹਾਂ,
ਸ਼ੁਭ ਨੂੰ ਚੱਲੇ ਆ ਜੇ ਮੱਥਾ ਟਿਕਾਉਣ ਬਾਬੇ ਬੁੱਢੇ ਸਾਹਿਬ। ਤੇ
ਜਦੋਂ ਦਾ ਹੋਇਆ ਉਦੋਂ ਦਾ ਨਹੀਂ ਖੜਿਆ ਤੇ ਅੱਜ
ਹਾਂ, ਮੱਥਾ ਟਿਕਾਉਣ ਛੋਟਾ ਨਾਲੇ ਗਰਮੀ ਬੜੀ, ਫਿਰ ਅਸੀਂ ਕੱਢਿਆ ਹੀ ਨਹੀਂ ਹੈ ਤੇ ਹੁਣ ਚੱਲੇ ਮੱਥਾ ਟਿਕਾਉਣ।
ਉਹਦੀ ਸੁੱਖਣਾ ਸੀਗੀ, ਮੱਥਾ ਟਿਕਾਉਣਾ ਸੀ ਉਹਨੂੰ ਉੱਥੇ। ਸਾਡੇ ਕੋਲ ਜਾਇਆ ਨਹੀਂ ਗਿਆ ਉਦੋਂ ਦਾ ਗਰਮੀ ਗੁਰਮੀ ਕਰਕੇ। ਤੇ ਅੱਜ ਇੱਕ ਤੇ ਨਾਲੇ ਬਾਬੇ ਦੀ ਚੌਥ ਆ ਰਮਦਾਸ, ਤੇ ਇੱਕ ਐਤਵਾਰ ਆ ਅੱਜ, ਨਾਲੇ ਮੱਥਾ ਟੇਕ ਕੇ ਆਉਣੇ ਆ। ਮੌਸਮ ਵੀ ਠੀਕ ਠਾਕ ਹੀ ਅੱਜ।
ਆ ਲੋਕੀ ਰਾਤ
ਤੁਹਾਨੂੰ ਵੀ ਕਰਾਉਣੇ ਆ ਦਰਸ਼ਨ।
ਇਹ ਆ ਕਲਾਨੌਰ। ਆਂਦੇ ਜਿਹਨੇ ਵੇਖਿਆ ਨਹੀਂ ਲਾਹੌਰ ਤੇ ਵੇਖੇ ਕਲਾਨੌਰ, ਤੇ ਇੱਧਰ ਸ਼ਿਵ ਜੀ ਦਾ ਮੰਦਿਰ ਆ। ਇਹ ਆ ਕਲਾਨੌਰ। ਇੱਧਰ ਵੀ ਚੱਲ ਜੀਦਾ ਵਾ ਸੁਮਨ ਦੇ ਪਿੰਡ ਨੂੰ, ਆਪਾਂ ਇੱਧਰ ਨੂੰ ਚੱਲ ਜਾਂਦੇ ਹੁੰਦੇ ਆ ਵਿੱਚ ਵਿੱਚ ਉਹਦੀ ਪਿੰਡਾਂ ਦੇ। ਤੇ ਅੱਗੇ ਕੋਈ ਜਾਨਵਰ ਮਰਿਆ ਹੈ ਤੇ ਕਾਂ ਪਾਰਟੀ ਕਰਨ ਡਏ ਆ, ਕੁੱਤਾ ਮਰਿਆ ਵਿਚਾਰਾ। ਅੱਗੇ ਆ ਰਿਹਾ ਕੋਰੀਡੋਰ, ਜਿਹੜਾ ਕਰਤਾਰਪੁਰ ਸਾਹਿਬ ਵਾਲਾ ਰਾਹ, ਉਹ ਵੀ ਤੁਹਾਨੂੰ ਦਿਖਾਉਨੇ ਆ। ਮੈਂ ਕਿਹਾ ਹਰਿਆਲੀ ਹਰਿਆਲੀ ਚਾਰ ਸਪੇਰੇ, ਇੱਧਰ ਤੇ ਬੂਟੀ ਬੂਟੀ ਆ ਗਈ। ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। ਇੱਥੋਂ ਆ ਜਾਂਦਾ ਕਰਤਾਰਪੁਰ ਕੋਰੀਡੋਰ ਨੂੰ ਰਾਹ ਆ ਜਿਹੜਾ ਇੱਧਰ ਆ ਕੋਰੀਡੋਰ। ਕੋਰੀਡੋਰ ਇਹ ਨੂੰ ਕਹਿੰਦੇ ਆ, ਮੈਂ ਐਵੇਂ ਕਹੀ ਜਾਣਾ ਇੱਧਰ ਆ ਕੋਰੀਡੋਰ। ਅੱਗੇ ਅੱਗੇ ਡੇਰਾ ਬਾਬਾ ਨਾਨਕ, ਜਿੱਥੇ ਚੋਲਾ ਸਾਹਿਬ ਦਾ ਮੇਲਾ ਹੁੰਦਾ। ਅੱਗੇ ਆ ਗਿਆ ਚੌਂਕ, ਬਟਾਲੇ ਨੂੰ ਜਾਂਦੀ ਇੱਕ ਸੜਕ, ਇੱਕ ਨਿਕਲ ਜਾਂਦੀ ਸਿੱਧੀ ਰਮਦਾਸ ਨੂੰ। ਉਹ ਜਿੱਧਰੋਂ ਬੱਸ ਆਉਣ ਡਈ ਆ, ਇਹ ਡੇਰਾ ਬਾਬਾ ਨਾਨਕ ਨੂੰ ਜਾਂਦੀ ਆ। ਤੇ ਇੱਥੋਂ ਪੁਲਿਸ ਵਾਲੇ ਉਤਰੇ। ਆਹ ਬਟਾਲੇ ਨੂੰ ਜਾਂਦੀ, ਆਹ ਸਿੱਧੀ ਰਮਦਾਸ ਨੂੰ ਚਲ ਜਾਂਦੀ ਹੈ। ਰਾਹ ਕੋ ਡੇਰੇ ਦੀ ਗੋਭੀ, ਜਿਹੜੀ ਆਂਦੇ ਹੁੰਦੇ ਨਾ ਡੇਰੇ ਦੀ ਗੋਭੀ ਜੀ, ਡੇਰੇ ਦੀ ਗੋਭੀ, ਡੇਰੇ ਗੋਭੀ ਬਹੁਤ ਹੁੰਦੀ ਹੈ। ਹੁਣ ਤੇ ਮੈਂ ਕਿਹਾ ਘੱਟ ਹੀ ਗਏ ਲੋਕ, ਪਹਿਲਾਂ ਬੜੀ ਹੁੰਦੀ ਹੈਂ, ਹੁਣ ਨਹੀਂ ਇੰਨੀ ਲਾਉਂਦੇ।
ਹੁਣ ਨਹੀਂ ਇੰਨੀ ਲੋਕ।
ਇੱਥੇ ਬਰਾਤ ਆਈ ਜੀ, ਕੋਈ ਬਰਾਤ ਚ ਆਏ ਬਾਹਰ।
ਕਿਹਦੀ ਬਰਾਤ ਆਈ?
ਗੁਰੂਆਂ ਦਾ ਮੁੰਡਾ ਲੈ ਆਇਆ।
ਵਿਆਹਿਆ ਗਿਆ ਉਹ?
ਆਹ ਜੀ ਜਰਾ ਨਹੀਂ ਲੱਗਦਾ ਅੱਧੀ ਗਈ ਨਾ ਪਹੁੰਚੀ।
ਆ ਮੱਥਾ ਟੇਕਣ ਵੀ ਟੇਕ
ਲਓ ਜੀ, ਅਸੀਂ ਪਹੁੰਚ ਗਏ ਰਮਦਾਸ ਤੇ ਵੇਖੋ ਰੌਣਕ। ਅਜੇ ਸਵੇਰ ਸਵੇਰ ਦਾ ਟਾਈਮ ਆ, ਸਾਢੇ ਸੱਤ ਹੋਏ ਅਜੇ। ਤੇ ਭਾਬੀ ਜਿਹੜੀ ਨੂੰ ਚਾਹ ਦੀ ਪੈ ਗਈ ਆ, ਇਹਨੂੰ ਅਮਲ ਟੁੱਟ ਗਿਆ। ਤੇ ਰੌਣਕ ਸਵੇਰੇ ਸਵੇਰੇ ਹੀ ਬਹੁਤ ਹੈ। ਤੇ ਅਜੇ ਜਦੋਂ ਜਿਉਂ ਜਿਉਂ ਟਾਈਮ ਵੱਧਦਾ ਗਿਆ ਤੇ ਰੌਣਕ ਵੀ ਵੱਧਦੀ ਜਾਣੀ ਤੇ ਲੰਘਣ ਨੂੰ ਰਾਹ ਵੀ ਨਹੀਂ ਲੱਭਣਾ। ਰੌਣਕਾਂ ਲੱਗੀਆਂ ਪਈਆਂ ਨੇ। ਜਾਮ ਤੇ ਹੁਣੇ ਹੀ ਬੜਾ ਵਾ ਤੇ ਠਹਿਰ ਕੇ ਕੀ ਬਣੂ ਹੈਂ। ਤੇ ਬੀਬੀਆਂ ਕਹਿੰਦੀਆਂ ਆਪਾਂ ਰਾਹ ਨਹੀਂ ਦੇਣਾ, ਤੁਸੀਂ ਗੱਡੀ ਜਿੱਥੋਂ ਮਰਜ਼ੀ ਨਿਕਾਲੋ। ਉਹ ਅੱਗੇ ਹੀ ਜਾਂਦੇ, ਅੱਗੇ ਹੀ ਅਗਲੀ ਪਾਰਕ 'ਚ, ਮੇਰੇ ਖਿਆਲ ਅੱਗੇ ਹੈਗੀ ਪਾਰਕ। ਬਹੁਤ ਰੌਣਕਾਂ ਲੱਗੀਆਂ ਨੇ।
ਲਫਾਫਾ ਜਿਹਾ ਫੜ ਕੇ ਵਿੱਚ ਰੱਖ ਲਾ ਸੋਨੂੰ।
ਕਿਹੜਾ ਲਫਾਫਾ?
ਆਵੇ।
ਗੋਲ ਗੱਪੇ ਲਫੜਾ ਦੇ ਬੀਬੀ, ਕਾਂਜੀ ਵੀ ਦੇ ਜੀ ਨਾਲ। ਇੱਧਰ ਮੁੰਡਾ ਭਕਾਨੇ ਫਲਾਉਂਦਾ ਹੋਇਆ।
ਸ਼ੌਂਤੀ ਸਿਆਣਾ ਆ ਤਾਂ ਮੈਂ ਜਿੱਦ ਕੇ ਆਇਆ ਕਰਨੀ ਮੈਂ
ਅਜੇ ਹਿਸਾਬ ਲਾ ਲਓ ਵੀ ਸਵੇਰ ਦਾ ਟਾਈਮ ਆ।
ਹਨਾ।
ਹੈਂ,
ਮੈਂ ਸਭ ਸਿਆਣਾ ਸਿਆਣਾ ਹੋ ਗਿਆ, ਮੈਂ ਕਹਿਣਾ ਨਾ ਹੂਟਾ ਲਿਆ ਕਰਨਾ ਤੂੰ ਕੁੜੀਆਂ ਦੇ ਇੱਧਰ ਤੇ।
ਸ਼ੁਭਦੀਪ ਖਾਇਆ ਕਰੂ ਜਾਣ।
ਗੱਡੀਆਂ ਗੁੱਡੀਆਂ ਦਾ ਹੀ ਲੈਣਾ।
ਆਹੋ,
ਹੁਣ ਹੁਣ ਤੱਕ ਵੇਲਾ।
ਇੱਧਰ ਆ ਕਾਰ ਪਾਰਕਿੰਗ, ਇੱਥੇ ਅਸੀਂ ਕਰਾਂਗੇ ਪਾਰਕ ਕਾਰ, ਫੇਰ ਅਸੀਂ ਜਾਵਾਂਗੇ ਅੰਦਰ। ਹੈਲੋ। ਉਹ ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇੱਧਰ ਸਾਡੀ ਫੈਮਿਲੀ, ਇੱਧਰ ਫੌਜੀ ਸਾਹਿਬ ਤੇ ਫੌਜੀ ਦੀ ਫੈਮਿਲੀ, ਫੌਜੀ ਸਾਹਿਬ ਫੌਜੀ ਦੀ ਫੈਮਿਲੀ।
ਹਾਂ ਹਾਂ,
ਵਾਹਿਗੁਰੂ ਵਾਹਿਗੁਰੂ।
ਪਾਤਸ਼ਾਹ ਵਾਹਿਗੁਰੂ। ਬਾਜਾ ਵਜਾਣ ਵੀ ਜਾਣਾ ਤੂੰ?
ਹੈ ਹੀ ਨਹੀਂ ਕਿ ਇੱਥੇ
ਹਾਂ ਯਾਰ, ਮੈਂ ਵੀ ਜਾ ਕੇ ਫਿਲਮ ਬਣਾਉਂਦੇ।
ਹੈ ਹੀ ਨਹੀਂ ਨਾ ਉਹ ਤੇ ਭਾਵੇਂ ਹੋਣ ਪਰ ਨਹੀਂ ਹੁੰਦੇ ਉੱਥੇ, ਇੱਥੇ ਬੈਠੇ ਹੁੰਦੇ ਬਾਹਰ।
ਆਹੋ ਆਹੋ,
ਹੁਣ ਭਾਵੇਂ ਨਾ ਬੰਦ ਕਰਤਾ ਹੋਵੇ ਬਾਬਿਆਂ ਨੇ।
ਮੈਂ ਬੰਦ ਕਰਾ ਬੰਦ ਕਰਾਤੇ ਹੋਣੇ ਮੈਂ। ਬੜਾ ਖੁਸ਼ ਲਿਆ ਇਹ ਸੋਭਾ ਗੱਡੀ 'ਚ ਵੇਖ ਕੇ।
ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਮੈਂ ਨਾ ਬੜਾ ਤੇਜ਼ ਨਿਕਲਿਆ, ਵੇਖੀ ਸਹੀ। ਮੈਂ ਚੋ ਮੈਂ ਕਹਿੰਦਾ ਰਾਜ, ਮੈਂ ਤੇਰੀ ਬੜੀ ਜਾਨ ਖਾ ਕੇ ਵੇਖੀ ਤੂੰ ਚੱਲਿਆ ਜਾ, ਮੈਂ ਚੱਲਿਆ ਉਹ ਵੀਰ ਚੱਲਿਆ।
ਕਰੋ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਰਮਦਾਸ।
ਇਹ ਆ ਬੋਲੀ ਸਾਹਿਬ, ਇੱਥੇ ਇਤਿਹਾਸਕ ਖੂਹ। ਵੀਰ ਕੀ ਇਤਿਹਾਸ ਆ? ਇਹ ਬਾਬਾ ਬੁੱਢਾ ਸਾਹਿਬ ਜੀ ਦਾ ਖੂਹ ਆ, ਹਨਾ? ਆਹ ਵੇਖੋ, ਇਹ ਇਤਿਹਾਸਕ ਖੂਹ ਆ। ਇੱਥੋਂ ਛਕੋ ਜਲ ਤੇ ਗੁਰੂ ਕਰੂ ਤੁਹਾਡੇ ਮਸਲੇ ਹੱਲ। ਸ਼ਿਬੇ ਸ਼ੁਭ ਜਲ ਛਕਦਾ ਹੋਇਆ। ਇੱਧਰ ਹੈ ਲੰਗਰ ਹਾਲ, ਇੱਧਰ ਲੰਗਰ ਹਾਲ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਕਾਰਯੋਗ ਸਤਿਗੁਰਾਂ ਦੀ ਸੋਝੀ ਨਾਲ ਦੀ ਸਮੁੱਚੀ ਸਾਧ ਸੰਗਤ ਜੀ, ਹਜ਼ੂਰੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ।
ਕੀ ਕਰਨ ਡਿਆ? ਚੱਲ ਮੱਥਾ ਟੇਕ।
ਤੇ ਤੁਸੀਂ ਕਹਿ ਦਿੱਤਾ ਵੀ ਰੱਬ ਦੀ ਗੋਦ, ਇਹ ਕਿਸ ਤਰ੍ਹਾਂ ਹੋ ਸਕਦਾ? ਤੇ ਯਾਦ ਰੱਖੋ, ਆਪਾਂ ਕਿਸੇ ਡਾਕਟਰ ਦੀ, ਕਿਸੇ ਸਾਇੰਸਦਾਨ ਦੀ, ਕਿਸੇ ਬਹੁਤੇ ਵਿਦਵਾਨ ਦੀ ਨਾ ਮੰਨੀਏ, ਆਪਾਂ ਗੁਰੂ ਸਾਹਿਬ ਨੂੰ ਪੁੱਛ ਲਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਸੀਂ ਦੱਸੋ ਵੀ ਜਿੱਥੇ ਅਸੀਂ ਬੈਠੇ ਆ ਇਹ ਰੱਬ ਦੀ ਗੋਦ ਹੈ ਕਿ ਨਹੀਂ ਮਿੱਠੀ, ਜਿੱਥੇ ਮਨੁੱਖ ਦਾ ਜੀਵਨ ਸਫਲਾ ਹੁੰਦਾ ਇੱਥੋਂ ਹੀ ਆਉਂਦੀ ਹੈ।
ਗਾਇਸ, ਕੜਾਹ ਖਾ ਲਓ। ਪੈਸੇ ਦੋ ਪੈਸੇ। ਤੁਸੀਂ ਤੜਾ ਨਹੀਂ ਆ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਉਹਦੀ ਸੋਝੀ ਇੱਥੋਂ ਹੀ ਆਉਂਦੀ ਹੈ। ਉਹ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ।
ਤੇ ਇਹ ਫਿਰ ਵੱਡਿਆਂ ਭਾਗਾਂ ਵਾਲੇ ਸਤ ਸੰਗਤ ਕਰਦੇ ਨੇ। ਵੱਡ ਭਾਗੀ, ਜਿਹਦੇ ਬੜੇ ਵੱਡੇ ਭਾਗ ਹੋਣ, ਉਹ ਇੱਥੇ ਬੈਠਦਾ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਭਾਗਾਂ ਤੋਂ ਹੀਣਾ ਪੁਰਖ ਭਰਮਾਂ ਦੇ ਵਿੱਚ ਪਿਆ ਹੋਇਆ ਸਾਰਾ ਜੀਵਨ ਚੋਟਾਂ ਖਾਂਦਿਆਂ ਹੀ ਨਿਭਾ ਦਿੰਦਾ। ਸਤਿਗੁਰੂ ਜੀ ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨਾਂ ਭਾਗਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਨਹੀਂ। ਤੇ ਅਗਲਾ ਬਚਨ ਜਿਹੜਾ ਪਾਤਸ਼ਾਹ ਨੇ ਆਖਿਆ, ਬਿਨ ਸੰਗਤ, ਜਿਹੜੇ ਸੰਗਤ ਦੇ ਵਿੱਚ ਆਉਂਦੇ ਹੀ ਨਹੀਂ, ਕਹਿੰਦੇ ਮੈਲ ਭਰੀਜੈ ਜੀਉ, ਉਹਨਾਂ ਦੇ ਜੀਵਨ ਦੇ ਵਿੱਚ ਮੈਲ ਭਰਦੀ ਹੈ। ਉਹ ਮੈਲ ਕਾਹਦੀ ਹੈ? ਉਹ ਮੈਲ ਹੈ ਕਾਮ ਦੀ, ਉਹ ਮੈਲ ਹੈ ਕ੍ਰੋਧ ਦੀ, ਉਹ ਮੈਲ ਹੈ ਲੋਭ ਦੀ, ਉਹ ਮੈਲ ਹੈ ਹਉਮੈ ਦੀ, ਉਹ ਮੈਲ ਹੈ ਮੇਰ ਤੇਰੇ ਵੱਲ ਵਿਤਕਰੇ ਦੀ, ਉਹ ਮੈਲ ਹੈ ਉਹ ਮੇਰਾ ਸੱਜਣ ਹੈ, ਆ ਮੇਰਾ ਦੁਸ਼ਮਣ ਹੈ, ਉਹ ਮੈਲ ਹੈ ਨਿੰਦਿਆ ਦੀ, ਉਹ ਮੈਲ ਹੈ ਚੁਗਲੀ ਦੀ। ਜਿਹੜਾ ਸੰਗਤ ਦੇ ਵਿੱਚ ਨਹੀਂ ਆਉਂਦਾ ਤੇ ਜਿਹੜਾ ਇੱਥੇ ਆ ਜਾਂਦਾ, ਮਹਾਰਾਜ ਕਹਿੰਦੇ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤਾਂ ਮੇਲ ਕੀਓ ਮੇਰੇ ਰਾਜਨ। ਫਿਰ ਪਰਮੇਸ਼ਰ ਦੇ ਨਾਲ ਮਿਲਾਪ ਕਰਨ ਦਾ ਇਹ ਰਸਤਾ ਹੈ। ਸੋ ਆਓ ਸਭ ਤੋਂ ਪਹਿਲਾਂ ਜਿੰਨੇ ਜਣੇ ਵੀ ਹਾਜ਼ਰ ਹੋਣਾ ਪਰਮੇਸ਼ਰ।
ਲੋ ਜੀ, ਹੁਣ ਆਪਾਂ ਆ ਗਏ ਗੁਰਦੁਆਰਾ ਸਮਾਧੀ। ਇੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਸੰਸਕਾਰ ਹੋਇਆ।
ਸ਼ਾਬਾਸ਼।
ਵਾਹਿਗੁਰੂ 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 ਵਾਹਿਗੁਰੂ।
ਸਭ ਆਪੇ ਆਪ ਵਰਤੇ ਕਰਤਾ, ਜੋ ਭਾਵੈ ਸੋ ਨ ਲਾਇਆ। ਜਨ ਨਾਨਕ ਨਾਉ ਲੈ ਤਾਂ ਜੀਵੈ, ਬਿਨ ਨਾਵੇ ਫਿਨ ਮਰ ਜਾਇਆ। ਮਨ ਅੰਤਰ ਹਉਮੈ ਰੋਗ, ਭਰਮ ਭੁੱਲੇ ਹਉਮੈ ਸਾਕਤ ਦੁਰਜਨ। ਨਾਨਕ ਰੋਗ ਗਵਾਏ।
ਮਿਲ ਸਤਿਗੁਰ ਸਾਧੂ ਸੱਜਣਾ, ਗੁਰਮਤਿ ਹਰ ਹਰ ਬੋਲੇ। ਹਰ ਪ੍ਰੇਮ ਕਸਾਈ ਬਿਨਸਰਾ, ਹਰ ਰਤੀ ਹਰ ਰੰਗ ਡੋਲੇ। ਹਰ ਜੈਸਾ ਪੁਰਖ ਨ ਲਭਈ, ਸਭ ਦੇਖਿਆ ਜਗਤ ਮੈਂ ਟੋਲੇ। ਗੁਰ ਸਤਿਗੁਰ ਨਾਮ ਗਵਾਇਆ, ਮਨ ਅੰਤ ਨ ਕਾਹੂ ਭੁੱਲੇ। ਜਨ ਨਾਨਕ ਹਰਿ ਕਾ ਦਾਸ ਹੈ, ਗੁਰ ਸਤਿਗੁਰ ਕੇ ਬੋਲ ਬੋਲੇ। ਸ਼ਲੋਕ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇ ਮੁਖ ਨਾਮ ਵੰਨ, ਤਿਨੇ ਸੁਜਾਤਾ ਸਾਇ।